ਭੈਣ ਸਾਡੀ ਅ, ਅੱਜ ਇਸ ਕੰਡੀਸ਼ਨ 'ਚ ਆਈ ਹੋਈ ਹੈ, ਠੀਕ ਹੈ। ਨੋ ਡਾਊਟ ਇਹ ਕਿਸੇ ਨਾਲ ਵੀ ਵਾਪਰ ਸਕਦਾ ਹੈ, ਠੀਕ ਹੈ। ਤੁਸੀਂ ਜਿੰਨੀ ਹੋ ਸਕਦੇ ਹੋ ਮਦਦ ਕਰੋ। ਨਾਮ ਆਕਾਸ਼ ਰਣੌਤ ਹੈ ਤੇ ਜਿਹੜਾ ਨੰਬਰ ਹੈਗਾ ਹੈ ਉਹ eight two one double nine zero four double five six ਮੇਰਾ ਨੰਬਰ ਹੈਗਾ। ਤੁਸੀਂ ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰ ਸਕਦੇ ਹੋ।
ਇੱਕ ਵਾਰ ਆਪਣਾ ਨੰਬਰ ਰਿਪੀਟ ਕਰ ਦਿਓ।
Eight two one double nine zero four double five six.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਇਸ ਵੇਲੇ ਅਸੀਂ ਮੌਜੂਦ ਹਾਂ ਚੀਮਾ ਹਸਪੀਟਲ ਦੇ ਕੋਲ। ਉਹ ਅਸੀਂ ਇਸ ਲਈ ਇੱਥੇ ਕਿਉਂ ਆਏ ਹਾਂ? ਕਿਉਂਕਿ ਇੱਕ ਕੁੜੀ ਜੋ ਆਪਣਾ ਘਰ ਦਾ ਫਿਊਚਰ ਸੋਚ ਕੇ ਹਿਮਾਚਲ ਤੋਂ ਚੰਡੀਗੜ੍ਹ ਆਈ ਸੀਗੀ ਦੋ ਮਹੀਨੇ ਪਹਿਲਾਂ, ਇੱਥੇ ਉਹ ਐਚ ਆਰ ਦੀ ਟ੍ਰੇਨਿੰਗ ਕਰ ਰਹੀ ਸੀਗੀ, ਜਿਹਨੂੰ ਲੈ ਕੇ ਉਹ ਇੱਕ ਐਕਸੀਡੈਂਟ ਹੁੰਦਾ ਹੈ ਪੰਜ ਫੇਜ਼ ਦੇ ਕੋਲ। ਜਿਹੜੀ ਕੁੜੀ ਇਸ ਟਾਈਮ ਸੀਰੀਅਸ ਹੈ ਚੀਮਾ ਹਸਪੀਟਲ ਦੇ ਵਿੱਚ। ਅਸੀਂ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ ਕਿ ਮੌਕੇ ਤੇ ਕੀ ਹੋਇਆ ਸੀਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਈ, ਕੀ ਹੋਇਆ ਕੀ ਸੀਗਾ?
ਪੰਦਰਾਂ ਤਰੀਕ ਨੂੰ ਸ਼ਾਮੀ ਸੱਤ ਕੁ ਵਜੇ ਅ, ਕੁੜੀ ਉੱਥੋਂ ਆ ਰਹੀ ਸੀਗੀ ਜਿੱਥੇ ਕੰਮ ਕਰਦੀ ਸੀਗੀ ਇਹ ਕੰਪਨੀ ਤੋਂ, ਤੇ ਰਸਤੇ 'ਚ ਬਾਈਕ ਵਾਲੇ ਨੇ ਇਹਨੂੰ ਜੋ ਕ੍ਰਾਸ ਕਰ ਰਹੀ ਸੀਗੀ ਪੰਜ ਫੇਸ ਦੇ ਲਾਗੇ, ਤੇ ਉੱਥੇ ਇਹਨਾਂ ਨੇ ਉਹਨੇ ਮਾਰ ਕੇ ਉਹ ਉਹ ਵੀ ਡਿੱਗਿਆ ਪਿਆ ਸੀਗਾ ਤੇ ਅ, ਕੋਈ ਅਮ, ਅਗਿਆਤ ਵਿਅਕਤੀ ਜੋ ਜਿਹੜਾ ਸੀਗਾ ਉਹ ਚੱਕ ਕੇ ਲੈ ਕੇ ਆਇਆ ਇਹਨੂੰ। ਤੇ ਉਹਨਾਂ ਨੇ ਪਹਿਲਾ ਹਸਪੀਟਲ ਆਹੀ ਦੇਖਿਆ, ਚੀਮਾ ਮੈਡੀਕਲ ਕੰਪਲੈਕਸ ਜਿਹੜਾ ਹੈਗਾ, ਉੱਥੇ ਇਹਨਾਂ ਨੇ ਭਰਤੀ ਕਰਾਇਆ, ਇਹਨਾਂ ਨੇ ਟ੍ਰੀਟਮੈਂਟ ਸ਼ੁਰੂ ਕਰਿਆ, ਠੀਕ ਹੈ। ਪਰ ਹੁਣ ਵੈਂਟੀਲੇਟਰ 'ਤੇ ਹੈ ਕੁੜੀ। ਤੇ
ਕਿੰਨੇ ਟਾਈਮ ਤੋਂ ਵੈਂਟੀਲੇਟਰ ਤੇ ਹੈ?
ਅੱਜ ਲਾ ਲਓ ਹਿਸਾਬ ਤੁਸੀਂ, ਪਿਛਲੇ ਸੋਮ ਮੰਗਲਵਾਰ ਨੂੰ ਹੋਇਆ ਸੀਗਾ ਤੇ ਅੱਜ ਸੋਮਵਾਰ ਹੋ ਗਿਆ, ਤਾਂ ਸੱਤ ਦਿਨ ਤਾਂ ਹੋ ਹੀ ਗਏ।
ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਇਸ ਚੀਜ਼ ਨੂੰ ਲੈ ਕੇ?
ਪੁਲਿਸ ਨੇ ਅੱਜ ਹਜੇ ਤੱਕ ਤਾਂ ਐਫ ਆਈ ਆਰ ਮੈਨੂੰ ਲੱਗਦਾ ਦਰਜ ਨਹੀਂ ਹੋਈ ਹੈ, ਬਟ ਅੱਜ ਪੁਲਿਸ ਵਾਲਾ ਆਇਆ ਸੀਗਾ ਸੱਤ ਦਿਨ ਬਾਅਦ, ਠੀਕ ਹੈ। ਉਹ ਤੋਂ ਪਹਿਲਾਂ ਪੁਲਿਸ ਵਾਲਾ ਆਇਆ ਨਹੀਂ, ਪ- ਆਇਆ ਸੀਗਾ ਇੱਥੇ ਕੋਈ, ਉਹ ਲੈ ਕੇ ਚਲੇ ਗਏ ਸੀਗੇ ਕਿ ਹਾਂ ਲੜਕੀ ਜਿਹੜੀ ਹੈਗੀ ਆ ਉਹ ਬੋਲਣ ਦੀ ਹਾਲਤ 'ਚ ਨਹੀਂ ਹੈਗੀ। ਤੇ
ਕੀ ਵਿਸ਼ਵਾਸ ਦੇ ਕੇ ਗਏ ਆ ਪੁਲਿਸ ਵਾਲੇ ਕਿ ਉਹ ਕਾਨੂੰਨੀ ਕਾਰਵਾਈ ਕਰਨਗੇ, ਉਹ ਬੰਦੇ ਨੂੰ ਹਿਰਾਸਤ 'ਚ ਲੈਣਗੇ?
ਹਾਂਜੀ, ਅੱਜ ਅੱਜ ਉਹ ਸਾਨੂੰ ਲੋਕੇਸ਼ਨ 'ਤੇ ਵੀ ਲੈ ਕੇ ਗਏ ਸੀਗੇ ਤੇ ਬਾਕੀ ਵੀ ਕਾਰਵਾਈ ਉਹਨਾਂ ਨੇ ਜਿਹੜੀ ਸੀਗੀ ਉਹ ਕਰੀ ਹੈ। ਬਾਕੀ ਕੱਲ੍ਹ ਨੂੰ ਉਹਨਾਂ ਨੇ ਬੁਲਾਇਆ ਹੋਇਆ ਕਿ ਇਹ ਥਾਣੇ ਬੁਲਾਵਾਂਗੇ।
ਮਤਲਬ ਪੁਲਿਸ ਤੁਹਾਡਾ ਸਾਥ ਦੇ ਰਹੀ ਹੈ, ਪੁਲਿਸ ਵੱਲੋਂ ਤਾਂ ਕੋਈ ਉਹ ਨਹੀਂ ਹੈਗੀ?
ਨਹੀਂ, ਹੁਣ ਅੱਜ ਸੱਤ ਦਿਨ ਬਾਅਦ ਪੁਲਿਸ ਆਈ ਹੈ ਤੇ ਹੁਣ ਤਾਂ ਦੇਰ ਹੀ ਹੈ। ਮਤਲਬ ਪਹਿਲਾਂ ਸੱਤ ਦਿਨ ਸਾਨੂੰ ਕੋਈ ਬੰਦਾ ਪੁੱਛਣ ਤੱਕ ਨਹੀਂ ਆਇਆ ਇੱਥੇ ਕਿ ਹਾਂ ਲੜਕੀ ਦਾ ਹੋ ਗਿਆ ਹੋਇਆ। ਪੁਲਿਸ ਵੱਲੋਂ ਤਾਂ ਕੋਈ ਨਹੀਂ ਆਇਆ ਸੀਗਾ ਕਿ ਹਾਂ ਕਿਸੇ ਨੇ ਸਾਨੂੰ ਪੁੱਛਿਆ ਕਿ ਹਾਂ ਤੁਸੀਂ ਦੱਸੋ ਕਿ ਕਿੱਥੇ ਕੀ ਹੋਇਆ ਜਾਂ ਕੀ ਨਹੀਂ ਹੋਇਆ। ਇਹ ਤਾਂ ਹੁਣ ਸੱਤ ਦਿਨ ਬਾਅਦ ਜਦੋਂ ਫੋਨ ਫੋਨ ਕਰਕੇ ਤਾਂ ਉਹ ਆਏ ਆ। ਪਹਿਲਾਂ ਦਿਨ ਜਦੋਂ ਪਹਿਲਾ ਦਿਨ ਵੀ ਉਹਨਾਂ ਨੇ ਜਿਹਨਾਂ ਨੇ ਕਰਿਆ ਸੀਗਾ, ਉਹਨਾਂ ਨੇ ਜਦੋਂ ਜਦੋਂ ਲੈ ਕੇ ਆਏ ਸੀਗੇ, ਉਹਨਾਂ ਨੇ ਫੋਨ ਕਰਿਆ ਸੀਗਾ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਫੋਨ ਕਰਦੇ ਰਹੇ ਉਹ ਸੌ ਨੰਬਰ 'ਤੇ, ਇੱਕ ਸੌ ਦੋ ਨੰਬਰ 'ਤੇ, ਪਰ ਆਇਆ ਕੋਈ ਨਹੀਂ ਇੱਥੇ।
ਤੇ ਤੁਹਾਨੂੰ ਕਿਹਨੇ ਫੋਨ ਕੀਤਾ ਕਿ ਤੁਹਾਡੀ ਜਿਹੜੀ ਕੁੜੀ ਆ ਉਹਦਾ ਐਕਸੀਡੈਂਟ ਹੋਇਆ ਤੇ ਉਹਨੂੰ ਚੀਮਾ ਹਸਪੀਟਲ ਲੈ ਕੇ ਆਏ ਆ?
ਐਕਚੁਅਲੀ ਮੈਂ ਤਾਂ ਇੱਥੇ ਕੰਮ ਨਹੀਂ ਕਰਦਾ, ਮੈਂ ਪਟਿਆਲੇ ਕੰਮ ਕਰਦਾ ਤੇ ਮੈਨੂੰ ਤਾਂ ਭਰਾ ਮੇਰਾ ਇੱਥੇ ਹੀ ਕੰਮ ਕਰਦਾ ਹੈ, ਛੋਟਾ ਚਾਚੇ ਦਾ ਮੁੰਡਾ, ਤੇ ਉਹਦੀ ਕਾਲ ਆਈ ਸੀਗੀ ਤੇ ਮੈਂ ਫਿਰ ਪਟਿਆਲੇ ਤੋਂ ਆਇਆ ਸੀਗਾ। ਇੱਕ ਘੰਟਾ ਮੈਨੂੰ ਲੱਗ ਗਿਆ ਸੀਗਾ। ਜਦੋਂ ਮੈਂ ਆਇਆ ਸੀਗਾ ਉਦੋਂ ਵੈਂਟੀਲੇਟਰ 'ਤੇ ਇਹਨਾਂ ਨੇ ਲਾ ਤੀ ਸੀਗੀ ਕੁੜੀ।
ਤੇ ਹੁਣ ਕੁੜੀ ਦੀ ਕੰਡੀਸ਼ਨ ਕੀ ਆ?
ਹੁਣ ਸਟਿਲ ਉਹ ਅਨਕੌਂਸ਼ੀਅਸ ਹੈ ਜੇ, ਹੱਥ ਵਗੈਰਾ ਹਿਲਾਉਂਦੀ ਹੈ, ਬਟ ਐਜ਼ it is ਹੀ ਹੈਗੀ ਹੈ ਅਜੇ ਤੱਕ, ਕਿਉਂਕਿ ਹੁਣ ਆਪਾਂ ਇੱਦਾਂ ਨਹੀਂ ਕਹਿ ਸਕਦੇ, ਜਦੋਂ ਤੱਕ ਅੱਖਾਂ ਨਹੀਂ ਖੋਲ੍ਹਦੀ ਆਪਾਂ ਨਹੀਂ ਕਹਿ ਸਕਦੇ ਕਿ ਹਾਂ ਉਹ ਨਹੀਂ ਕਰ, ਮਤਲਬ ਠੀਕ ਹੈ ਜਾਂ ਕੁਛ ਹੈ, ਵੀ ਕਾਂਟ ਸੇ ਐਨੀਥਿੰਗ।
ਤੇ ਕਿੰਨੇ ਟਾਈਮ ਪਹਿਲਾਂ ਉਹ ਹਿਮਾਚਲ ਤੋਂ ਚੰਡੀਗੜ੍ਹ ਆਈ ਸੀਗੀ ਤੇ ਇੱਥੇ ਕਿਸ ਪਰਪਸ ਲਈ ਆਈ ਸੀਗੀ ਤੇ ਕੀ ਸੋਚ ਕੇ ਆਈ ਸੀਗੀ? ਉਹਨੇ ਕਦੇ ਸੋਚਿਆ ਸੀਗਾ ਕਿ ਉਹਦੇ ਨਾਲ ਆਹ ਚੀਜ਼ ਹੋਏਗੀ ਇੱਥੇ?
ਦੇਖੋ, ਪੈ ਦੋ ਮਹੀਨੇ ਤੋਂ ਪਹਿ ਪਹਿਲਾਂ ਉਹ ਆਈ ਸੀਗੀ, ਦੋ ਮਹੀਨੇ ਪਹਿਲਾਂ, ਠੀਕ ਹੈ, ਅਤੇ ਉਹ ਐਚ ਆਰ ਸੀਗੀ ਕੰਪਨੀ 'ਚ, ਹਜੇ ਮਤਲਬ ਟ੍ਰੇਨਿੰਗ ਪੀਰੀਅਡ 'ਤੇ ਹੀ ਸੀਗੀ ਅਤੇ ਉਹਦੀ ਕੋਈ ਅਜੇ ਤੱਕ ਉਹ ਮਤਲਬ ਜਿੱਦਾਂ ਕੰਪਨੀਆਂ ਵੱਲੋਂ ਹੁੰਦਾ ਹੈ ਕਿ ਤਿੰਨ ਮਹੀਨੇ ਦਾ, ਛੇ ਮਹੀਨੇ ਦਾ ਇੱਕ ਪੈਚ ਰੱਖਿਆ ਜਾਂਦਾ ਜਿੱਥੇ ਵੀ ਉਹ ਪੀਰੀਅਡ ਹੁੰਦਾ ਹੈ, ਉਹ ਅਜੇ ਟ੍ਰੇਨਿੰਗ ਸੀਗੀ ਉੱਥੇ ਅਤੇ ਉਹ ਦੋ ਹੀ ਮਹੀਨੇ ਹੋਏ ਸੀਗੇ, ਉਸ ਤੋਂ ਜ਼ਿਆਦਾ ਤਾਂ ਨਹੀਂ ਹੋਏ।
ਮੈਂ ਕਿ ਉਹ ਦੋ ਮਹੀਨੇ ਘਰੋਂ ਸੋਚ ਕੇ ਆਈ ਸੀਗੀ ਕਿ ਇੱਥੇ ਆ ਕੇ ਆਪਣੇ ਘਰ ਵਾਲਿਆਂ ਨੂੰ ਸੁੱਖ ਦੇਗੀ, ਪਰ ਉਹਨੂੰ ਨਹੀਂ ਸੀ ਪਤਾ ਕਿ ਉਹਦੇ ਨਾਲ ਇੱਥੇ ਆਹ ਆਹ ਗੱਲ ਹੋ ਜਾਏਗੀ, ਉੱਥੇ ਤੇ ਐਕਸੀਡੈਂਟ ਹੋ ਜਾਏਗਾ। ਤੇ ਜਿਹੜਾ ਹੁਣ ਉਹ ਮੁੰਡਾ ਹੈ, ਉਹ ਮੁੰਡਾ ਤੁਹਾਨੂੰ ਪਤਾ ਕੌਣ ਹੈ, ਕਿੱਧਰ ਦਾ ਹੈ, ਕੀ ਕਰਦਾ ਹੈ, ਕੁਝ ਪਤਾ ਉਸ ਮੁੰਡੇ ਬਾਰੇ? ਕਿਹੜੀ ਬਾਈਕ ਸੀ ਕਿ ਕਾਰ ਸੀਗੀ?
ਬਾਈਕ ਸੀਗੀ, ਸਪੋਰਟਸ ਬਾਈਕ ਸੀਗੀ ਕੋਈ, ਅਤੇ ਸਾਨੂੰ ਪਹਿਲਾਂ ਲੱਗਿਆ ਕਿ ਉਹ ਰੈਪੀਡੋ 'ਤੇ ਆਈ ਹੋਣੀ ਆ ਜਾਂ ਰੈਪੀਡੋ ਵਾਲੇ ਨੂੰ ਕੋਈ ਮਾਰ ਕੇ ਚਲਾ ਗਿਆ ਹੋਣਾ, ਕਿਉਂਕਿ ਪਤਾ ਲੱਗਿਆ ਸੀਗਾ ਕਿ ਉੱਥੇ ਬਾਈਕ ਵਾਲਾ ਵੀ ਸੀਗਾ ਕੋਈ ਨਾਲ। ਅਤੇ ਬਾਅਦ 'ਚੋਂ ਜਦੋਂ ਅਗਲੇ ਦਿਨ ਮੈਨੂੰ ਉਹ ਬੰਦਾ ਮਿਲਿਆ ਜਿਹੜਾ, ਕਿਉਂਕਿ ਮੈਂ ਥੋੜ੍ਹਾ ਲੇਟ ਆਇਆ ਸੀਗਾ ਅਤੇ ਉਹ ਜਿਹੜੇ ਆਏ ਸੀਗੇ ਲੈ ਕੇ ਉਹ ਨਿਕਲ ਗਏ ਸੀਗੇ ਉਸ ਟਾਈਮ, ਨਿਕਲੇ ਵੀ ਨਹੀਂ ਨਹੀਂ ਹੋਊਗੇ ਤਾਂ ਮੈਂ ਪਹਿਲਾਂ I C U 'ਚ ਗਿਆ, ਕਿਉਂਕਿ ਭੈਣ ਸੀਗੀ ਤਾਂ ਪਹਿਲੀ ਪ੍ਰਾਇਰਟੀ ਸਾਡੀ ਭੈਣ ਹੀ ਸੀਗੀ, ਤਾਂ ਮੈਂ ਦੱਸ ਤਾਂ ਰਹੇ ਸੀਗੇ ਕਿ ਆਏ ਲੈ ਕੇ ਆਏ ਲੈ ਕੇ, ਪਰ ਮੈਂ ਨਿਕਲ ਗਿਆ ਸੀਗਾ I C U 'ਚ।
ਮਤਲਬ ਜਿਹੜੇ ਮੁੰਡੇ ਦੇ ਵਿੱਚ ਐਕਸੀਡੈਂਟ ਹੋਇਆ, ਉਹ ਮੁੰਡਾ ਵੀ ਐਕਸੀਡੈਂਟ ਦਾ ਸ਼ਿਕਾਰ ਹੋਇਆ?
ਉਹ ਵੀ ਐਕਸੀਡੈਂਟ ਦਾ ਸ਼ਿਕਾਰ ਹੋਇਆ ਹੋਇਆ ਅਤੇ ਇਹਨਾਂ ਨੇ ਕੁਛ ਪਤਾ ਕਰਿਆ ਹੋਇਆ ਕਿ ਉਹ ਵੀ ਕਿਸੇ ਹੋਸਪਿਟਲ ਤਾਂ ਹੈਗਾ, ਅਤੇ ਉਹਨਾਂ ਪੁਲਿਸ ਵਾਲਿਆਂ ਨੇ ਪਤਾ ਲਾ ਲਿਆ ਹੈ ਕਿ ਬੰਦਾ ਕੌਣ ਹੈ, ਬਟ ਉਹ ਕਾਰਵਾਈ ਚੱਲ ਰਹੀ ਹੈ ਅਤੇ ਉਹਨਾਂ ਨੂੰ ਉੱਥੇ ਹੀ ਉਸ ਚੀਜ਼ ਦਾ ਹੁਣ ਪਤਾ ਹੋਊਗਾ, ਕੱਲ੍ਹ ਨੂੰ ਹੀ ਪਤਾ ਲੱਗੇਗਾ ਕਿ ਕੀ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਯੂਜ਼ਰਸ ਨੂੰ, ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਇੱਕ ਪ੍ਰਾਈਵੇਟ ਹਸਪੀਟਲ ਵਿੱਚ ਤੁਸੀਂ ਕਰਾ ਰਹੇ ਹੋ, ਕਿ ਉਹਦੇ ਫਾਦਰ ਸਾਹਿਬ ਕੀ ਕੰਮ ਕਰਦੇ ਨੇ ਕੁੜੀ ਦੇ?
ਉਹ ਇੱਕ ਐਲ I C agent ਹੈ ਅਤੇ ਕਮਿਸ਼ਨ ਬੇਸਡ ਉਹਨਾਂ ਦਾ ਕੰਮ ਹੈਗਾ, ਠੀਕ ਹੈ, ਅਤੇ ਉਹ ਪੋਸਟ ਆਫਿਸ 'ਚ ਵੀ ਆਰ ਡੀਆਂ ਉਡੀਆਂ ਕਰਦੇ ਨੇ। ਹੋਰ ਤਾਂ ਉਹਨਾਂ ਦਾ ਕੋਈ ਵੱਡਾ ਕੰਮ ਨਹੀਂ ਹੈਗਾ, ਕੋਈ ਜਗ੍ਹਾ ਜ਼ਮੀਨ ਇੰਨਾ ਇੰਨੀ ਜ਼ਿਆਦਾ ਹੈ ਨਹੀਂ। ਅਤੇ ਸਟਿਲ ਅਗਰ ਫੈਮਿਲੀ ਵੀ, ਅਗਰ ਰਿਸ਼ਤੇਦਾਰ ਵੀ ਹੈਲਪ ਕਰਤੇ ਹੈ, ਠੀਕ ਹੈ, ਤੋ ਗੱਲ ਇੱਦਾਂ ਦੀ ਹੁੰਦੀ ਹੈ ਕਿ ਇੱਕ ਬਿਮਾਰੀ ਤੋਂ ਛੁੱਟਣਗੇ ਜਿਹੜੇ ਰਿਸ਼ਤੇਦਾਰ ਹੈਲਪ ਕਰ ਦੇਣਗੇ, ਅਗਲੀ ਬਿਮਾਰੀ ਕਰਜ਼ੇ ਵਾਲੀ ਲੱਗ ਜਾਂਦੀ ਹੁੰਦੀ ਹੈ ਬੰਦੇ ਨੂੰ, ਠੀਕ ਹੈ। ਹੁਣ ਇੱਥੇ ਨੋ ਡਾਊਟ ਜੇ ਤੁਸੀਂ ਪ੍ਰਾਈਵੇਟ ਕੋਈ ਵੀ ਕਿੱਥੇ ਵੀ ਜਾ ਕੇ ਕੰਮ ਕਰਾਓਗੇ, ਪੈਸਾ ਤਾਂ ਲੱਗੇਗਾ, ਠੀਕ ਹੈ, ਪਰ ਪੈਸਾ ਅਨਕੰਡੀਸ਼ਨਲ ਲੱਗਦਾ ਹੁੰਦਾ ਹੈ, ਕੋਈ ਇੱਦਾਂ ਨਹੀਂ ਹੈਗਾ ਕਿ ਹਾਂ ਤੁਸੀਂ ਘੱਟ ਪੈਸਾ 'ਤੇ ਹੋ ਜਾਏਗਾ ਕਿਸੇ ਪ੍ਰਾਈਵੇਟ 'ਤੇ, ਕੁਛ ਇਕੁਅਲ ਹੀ ਹੁੰਦਾ ਸਾਰੇ, ਤੁਸੀਂ ਕਿੱਥੇ ਮਰਜ਼ੀ ਚਲੇ ਜਾਓ, ਬਟ ਪੈਸਾ ਤਾਂ ਲੱਗੇਗਾ ਹੀ ਜੇ ਤੁਸੀਂ ਪ੍ਰਾਈਵੇਟ। ਹੁਣ ਸਾਨੂੰ ਪੀ ਜੀ ਆਈ 'ਤੇ ਜਾਂ ਕਿੱਥੇ ਅਗਰ ਵੈਂਟੀਲੇਟਰ ਮਿਲਦਾ ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ, ਕਿਉਂਕਿ ਕੁੜੀ ਸਾਡੀ ਵੈਂਟੀਲੇਟਰ 'ਤੇ ਹੈਗੀ ਹੈ।
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਲਈ ਕਿ ਹਾਂ ਵੀ ਸਾਡੀ ਹੈਲਪ ਵਗੈਰਾ, ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? ਤੁਸੀਂ ਉਹ ਕੈਮਰੇ ਵੱਲ ਦੇਖ ਕੇ ਕਹਿ ਸਕਦੇ ਹੋ, ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਭੈਣ ਸਾਡੀ ਅੱਜ ਇਸ ਕੰਡੀਸ਼ਨ 'ਚ ਆਈ ਹੋਈ ਹੈ, ਠੀਕ ਹੈ। ਨੋ ਡਾਊਟ ਇਹ ਕਿਸੇ ਨਾਲ ਵੀ ਵਾਪਰ ਸਕਦਾ ਹੈ, ਠੀਕ ਹੈ। ਤੁਸੀਂ ਜਿੰਨੀ ਹੋ ਸਕਦੇ ਹੋ ਮਦਦ ਕਰੋ, ਠੀਕ ਹੈ, ਕਿ ਬਾਅਦ ਵਿੱਚ ਫੈਮਿਲੀ ਨੂੰ ਕੋਈ ਨਾ ਹੋਵੇ, ਠੀਕ ਹੈ, ਕੋਈ ਦਿੱਕਤ ਨਾ ਆਵੇ, ਠੀਕ ਹੈ। ਕੋਈ ਨਾ ਉਹ ਕਿ ਜਦੋਂ ਕਰਾਉਂਦੇ ਆ, ਕੋਈ ਵੀ ਕਰਾਉਂਦਾ ਹੈ ਤਾਂ ਉਹ ਕਿੱਥੇ ਨਾ ਕਿੱਥੇ ਕਰਾ ਹੀ ਦਿੰਦਾ ਹੈ, ਹੋ ਜਾਣਾ ਕਿੱਥੇ ਵੀ ਹੋ ਜਾਂਦਾ, ਠੀਕ ਹੈ। ਬਟ ਸਟਿਲ ਜੇ ਅਸੀਂ ਹੈਲਪ ਕਰਾਂਗੇ ਤਾਂ ਉਹ ਜਿਹੜੀ ਬਾਅਦ ਦੀ ਜਿਹਨਾਂ ਉਹਨਾਂ ਨੂੰ ਦਿੱਕਤ ਆਈ ਹੋਈ ਆ, ਠੀਕ ਹੈ, ਉਹ ਚੀਜ਼ ਦਾ ਅਸੀਂ ਓਵਰਕਮ ਕਰ ਸਕਦੇ ਹਾਂ, ਠੀਕ ਹੈ। ਕਿਸੇ ਦਾ ਥੋੜ੍ਹਾ ਬਹੁਤ ਵੀ ਕੀਤਾ ਹੋਇਆ ਕਿਸੇ ਵਾਸਤੇ ਬਹੁਤ ਜ਼ਿਆਦਾ ਹੁੰਦਾ ਹੈ, ਅਤੇ ਉਹੀ ਮੈਂ ਕਹਿਣਾ ਚਾਹੁੰਦਾ।
ਤੇ ਤੁਸੀਂ ਨਾ ਆਪਣਾ ਨੰਬਰ ਇੱਕ ਬੋਲ ਦਿਓ ਤਾਂ ਕਿ ਜਿੰਨੇ ਵੀ ਕੰਟੈਕਟ ਕਰਨਾ ਹੋਵੇ ਤੁਹਾਨੂੰ ਕੰਟੈਕਟ ਕਰ ਸਕਦੇ। ਆਪਣਾ ਨੰਬਰ ਇੱਕ ਵਾਰ ਸਲੋ 'ਚ ਬੋਲਿਓ, ਆਪਣਾ ਨੰਬਰ ਬੋਲ ਦਿਓ ਇੱਕ ਵਾਰ।
ਮੇਰਾ ਨਾਮ ਆਕਾਸ਼ ਰਣੌਤ ਹੈ ਅਤੇ ਜਿਹੜਾ ਨੰਬਰ ਹੈਗਾ ਹੈ ਉਹ eight two one double nine zero four double five six ਮੇਰਾ ਨੰਬਰ ਹੈਗਾ। ਤੁਸੀਂ ਜਦੋਂ ਮਰਜ਼ੀ ਮੈਨੂੰ ਕੰਟੈਕਟ ਕਰ ਸਕਦੇ ਹੋ।
ਇੱਕ ਵਾਰ ਆਪਣਾ ਨੰਬਰ ਰਿਪੀਟ ਕਰ ਦਿਓ।
Eight two one double nine zero four double five six.
ਜਿੱਦਾਂ ਕਿ ਤੁਸੀਂ ਦੇਖ ਰਹੇ ਸੀਗੇ, ਕੁੜੀ ਦਾ ਅੰਜਲੀ ਠਾਕੁਰ ਦਾ ਭਰਾ ਸਾਡੇ ਨਾਲ ਸੀਗੇ। ਉਹਨਾਂ ਨੇ ਦੱਸਿਆ ਕਿ ਕੁੜੀ ਦੋ ਮਹੀਨੇ ਪਹਿਲਾਂ ਇੱਥੇ ਘਰਦਿਆਂ ਸੋਚ ਕੇ ਆਈ ਸੀਗੀ ਕਿ ਉਹ ਆਪਣੇ ਘਰਦਿਆਂ ਦਾ ਜਿਹੜਾ ਫਿਊਚਰ ਹੈ ਉਹਨੂੰ ਵਧਾਏਗੀ, ਉਹਨੂੰ ਬ੍ਰਾਈਟ ਕਰੇਗੀ, ਪਰ ਉਹਨੂੰ ਨਹੀਂ ਸੀ ਪਤਾ ਕਿ ਉਹਦੇ ਨਾਲ ਇੱਥੇ ਆਹ ਹੋ ਜਾਏਗਾ ਕਿ ਉਹ ਦੋ ਮਹੀਨੇ ਬਾਅਦ ਇਸ ਚੀਮਾ ਹਸਪੀਟਲ ਦੇ ਵਿੱਚ ICU ਦੇ ਵਿੱਚ ਵੈਂਟੀਲੇਟਰ ਤੇ Admit ਹੋਏਗੀ। ਮੈਂ ਆਪਣੇ ਸਾਰੇ ਪੰਜਾਬ ਨੇਸ਼ਨ ਦੇ ਜ਼ਰੀਏ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ ਕਿ ਜਿਹੜਾ ਵੀ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੈ, ਨੰਬਰ ਤੁਹਾਨੂੰ ਆਪਾਂ ਡਿਸਪਲੇ ਤੇ ਦੇ ਦੇਵਾਂਗੇ ਤੇ ਇਹਨਾਂ ਨੇ ਵੀ ਆਪਣਾ ਤੁਹਾਨੂੰ ਨੰਬਰ ਦੱਸ ਦਿੱਤਾ ਹੈ, ਤੇ ਇਹਨਾਂ ਦੀ ਵੱਧ ਤੋਂ ਵੱਧ ਨੰਬਰ ਹੈਲਪ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਵੀ ਇਹਨਾਂ ਨੇ ਹੈਲਪ ਕਰਨਾ ਚਾਹੁੰਦਾ ਹੈ ਤੇ ਇਹਨਾਂ ਦੀ ਹੈਲਪ ਕਰ ਸਕੇ।